ਕਿਤੇ ਕੋਈ ਕੀਰਤਨ ਦੀਵਾਨ ਹੋ ਰਿਹਾ ਹੈ, ਗੁਰੂ ਕੀ ਬਾਣੀ ਦਾ ਸ਼ਬਦ ਕੀਰਤਨ ਗਾਇਆ ਜਾ ਰਿਹਾ ਹੈ, ਉਹਨੂੰ ਸੁਣਨ ਦਾ ਯਤਨ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਕੀਰਤਨ ਦੀ ਸਾਨੂੰ ਸਮਝ ਨਹੀਂ ਆਉਂਦੀ। ਜਦੋਂ ਆਪਾਂ ਧਿਆਨ ਦੇ ਨਾਲ ਸੰਗਤ ਦੇ ਵਿੱਚ ਬੈਠ ਕੇ ਸੁਰਤੀ ਨੂੰ ਜਿਹੜੀ ਨੂੰ ਆਪਣੀ ਸ਼ਬਦ ਦੇ ਨਾਲ ਜੋੜਾਂਗੇ, ਤਾਂ ਫਿਰ ਕੀਰਤਨ ਦੀ, ਸ਼ਬਦ ਦੀ ਸਮਝ ਸਾਨੂੰ ਪੈਂਦੀ ਹੈ, ਕਿਉਂਕਿ ਸ਼ਬਦ ਦਾ ਸੰਬੰਧ ਸਾਡੀ ਸੁਰਤ ਦੇ ਨਾਲ ਹੈ। ਇਸ ਕਰਕੇ ਵੱਧ ਤੋਂ ਵੱਧ ਸਮਾਂ, ਕੁਝ ਸਮਾਂ ਸੇਵਾ ਕਰੋ, ਤਾਂ ਬਾਕੀ ਦਾ ਜਿਹੜਾ ਸਮਾਂ ਹੈ ਉਹ ਗੁਰੂ ਸਤਿਗੁਰੂ ਪਾਤਸ਼ਾਹ ਦੀ ਹਜ਼ੂਰੀ ਅੰਦਰ ਬੈਠ ਕੇ ਜਿਹੜਾ ਆਪਾਂ ਨੂੰ ਬਤੀਤ ਹੋਵੇ। ਤੇ ਨਹੀਂ ਤਾਂ ਆਪਾਂ ਫਿਰ ਇੱਧਰ ਉੱਧਰ ਬੈਠ ਕੇ ਪਾਸੇ ਬਰਾਂਡਿਆਂ 'ਚ ਜਾਂ ਕਿਤੇ ਬਾਹਰ ਤਾਂ ਰਿਸ਼ਤੇਦਾਰਾਂ ਨੂੰ ਮਿਲ ਕੇ ਹੀ ਚਲੇ ਜਾਂਦੇ ਹਾਂ। ਕਿਉਂਕਿ ਅੱਜ ਜਿਹੜਾ ਸਮਾਂ ਹੈ, ਅਸੀਂ ਗੁਰੂ ਕੇ ਇਤਿਹਾਸਕ ਸਥਾਨ ਜਿਹੜੇ ਕਿਤੇ ਵੀ ਹੋਣ, ਇਤਿਹਾਸਕ ਸਥਾਨਾਂ ਤੋਂ ਅਸੀਂ ਥੋੜ੍ਹਾ ਦੂਰ ਹੋ ਗਏ ਹਾਂ। ਪਰ ਇਤਿਹਾਸਕ ਸਥਾਨ ਤੋਂ ਬਿਨਾਂ ਸਾਡੀ ਭਲਾਈ ਹੈ ਜਿਹੜੀ ਉਹ ਕਿਤੇ ਨਹੀਂ ਹੋਣੀ। ਹੋਰ ਪਾਸੇ ਅਸੀਂ ਬਹੁਤ ਹਾਜ਼ਰੀਆਂ ਭਰਦੇ ਹਾਂ, ਕਿਤੇ ਡੇਰਿਆਂ ਉੱਤੇ, ਕਿੱਥੇ ਵੀ ਕਿਸੇ ਦੀ ਕੋਈ ਜਗ੍ਹਾ ਬਣੀ ਹੈ, ਉੱਧਰ ਨੂੰ ਅਸੀਂ ਬੜੀ ਛੇਤੀ ਜਿਹੜਾ ਮਨ ਹੈ ਸਾਡਾ ਉਹ ਖਿੱਚਿਆ ਜਾਂਦਾ। ਪਰ ਸਾਡੀ ਭਲਾਈ ਇਤਿਹਾਸਕ ਸਥਾਨ ਜਿਹੜੇ ਸਤਿਗੁਰੂ ਪਾਤਸ਼ਾਹ ਨੇ ਸਾਡੇ ਲਈ ਸਾਨੂੰ ਬਖਸ਼ਿਸ਼ ਕੀਤੀ ਹੈ, ਉਹ ਸਾਡੀ ਭਲਾਈ ਲਈ ਬਣਾਏ। ਨਹੀਂ ਤੇ ਅੱਜ ਸਾਡਾ ਹਾਲ ਜਿਹੜਾ ਹੈ ਸਿੱਖਾਂ ਦਾ, ਅਸੀਂ ਹਰ ਪੱਖੋਂ, ਸਿਧਾਂਤਕ ਪੱਖੋਂ ਵੀ ਇਤਨੇ ਪਿੱਛੇ ਚਲੇ ਗਏ। ਸਾਡਾ ਜੋ ਸਿਧਾਂਤ ਸੀ, ਜੋ ਸਾਡੀ ਮਰਿਆਦਾ ਸੀ, ਉਹ ਅਸੀਂ ਜਿਹੜੀ ਹੈ, ਹਰ ਇੱਕ ਬੰਦਾ ਉਸ ਸਿਧਾਂਤ ਨੂੰ, ਉਸ ਮਰਿਆਦਾ ਨੂੰ ਤੋੜਨ ਦਾ ਯਤਨ ਕਰਦਾ। ਤੇ ਫਿਰ ਜੇ ਉਹਨਾਂ ਨੂੰ ਕੋਈ ਰੋਕਦਾ ਜਾਂ ਦੱਸਦਾ ਹੈ, ਕਹਿੰਦਾ ਹੈ, ਤਾਂ ਫਿਰ ਅਸੀਂ ਉਹਦੇ ਨਾਲ ਟਕਰਾਅ ਦੇ ਵਿੱਚ ਪੈ ਜਾਂਦੇ ਹਾਂ। ਕਿਉਂਕਿ ਇੱਥੇ ਵੀ ਬੜੇ ਵਾਰੀ ਦੇਖਦੇ ਹਾਂ ਕਿ ਜੇ ਕਿਸੇ ਨੂੰ ਕਹਿ ਦਈਏ ਵੀ ਭਾਈ ਸਿਰ ਢੱਕ ਲੈ, ਤਾਂ ਉਹ ਕੋਸ਼ਿਸ਼ ਕਰਦਾ ਕਿ ਅੱਗੋਂ ਗਲ ਪੈਣ ਦੀ। ਬੜੇ ਤਰ੍ਹਾਂ ਦੇ ਲੋਕ ਆਉਂਦੇ ਆ ਇੱਥੇ। ਹੁਣ ਕਈ ਵਾਰੀ ਤੇ ਇਹੋ ਜਿਹੇ ਵੀ ਪੁਰਸ਼ ਆਉਂਦੇ ਆ ਜਿਹੜੇ ਬਿਲਕੁਲ ਦਰਬਾਰ ਸਾਹਿਬ ਦੇ ਗੇਟ ਤੱਕ ਚਲੇ ਜਾਂਦੇ ਆ। ਉਹਨਾਂ ਨੂੰ ਦੱਸਣਾ ਪੈਂਦਾ ਕਿ ਭਾਈ ਸਿਰ ਢੱਕ ਲੈ। ਤੇ ਕੋਈ ਤੇ ਮੰਨ ਲੈਂਦਾ ਚੁੱਪਚਾਪ ਕਿ ਠੀਕ ਹੈ ਜੀ, ਮੈਂ ਭੁੱਲ ਹੋ ਗਈ ਮੇਰੇ ਤੋਂ, ਤੇ ਕਈ ਲੜ ਵੀ ਪੈਂਦੇ ਆ। ਫਿਰ ਉਹ ਸਿੱਖੀ ਦੱਸਦੇ ਆ ਸੇਵਾਦਾਰ ਨੂੰ ਕਿ ਸਾਡੇ ਅੰਦਰ ਤੁਹਾਡੇ ਨਾਲੋਂ ਵੱਧ ਸਿੱਖੀ। ਮਤਲਬ ਅਸੀਂ ਸਿੱਖਣਾ ਅਸੀਂ ਚਾਹੁੰਦੇ ਹੀ ਨਹੀਂ, ਟਕਰਾਅ ਕਰਦੇ ਹਾਂ। ਅਸੀਂ ਤੇ ਇੰਨੇ ਥੱਲੇ ਚਲੇ ਗਏ ਕਿ ਘਰੋਂ ਜਾਂਦੇ ਹਾਂ ਗੁਰੂ ਘਰ ਮੱਥਾ ਟੇਕਣ, ਨਾਲੇ ਪਤਾ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਮੱਥਾ ਟੇਕਣ, ਤੇ ਪਰ ਸਿਰ ਢੱਕਣ ਲਈ ਰੁਮਾਲ ਹੈ ਨਾ ਜਿਹੜਾ ਕੋਈ ਕੱਪੜਾ ਹੈ, ਉਹ ਵੀ ਅਸੀਂ ਉੱਥੇ ਜਾ ਕੇ ਉੱਥੋਂ ਲੱਭਦੇ ਹਾਂ ਕਿ ਸਾਨੂੰ ਸਿਰ ਢੱਕਣ ਨੂੰ ਕੋਈ ਕੱਪੜਾ ਮਿਲ ਜਾਵੇ। ਚੱਲੇ।